ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਖੇਤਾਂ ਵਿੱਚ ਆਏ ਬਈ ਵੀ ਗਰਮੀ ਨੇ ਦਿਖਾਇਆ ਵਾ ਜੌਹਰ ਪੂਰਾ ਐਨ ਆਪਣਾ, ਕਿਉਂ ਦੱਖਣ ਚੱਲਦਾ ਚਾਰ ਪੰਜ ਦਿਨ ਹੋ ਗਏ ਲਗਾਤਾਰ ਦੱਖਣ ਚੱਲਦਾ ਬਹੁਤ ਜ਼ੋਰ ਗੱਲ। ਵੀ ਦੱਖਣ ਦੇਖਿਆ ਅਸੀਂ ਸਵੇਰੇ ਤੜਕੇ ਨੂੰ ਵੀ ਦੇਖਿਆ, ਤੜਕੇ ਨੂੰ ਚੱਲਦਾ ਹੁੰਦਾ, ਸਾਰੀ ਰਾਤ ਚੱਲੀ ਜਾਂਦਾ ਦੱਖਣ। ਇੱਕ ਦੋ ਕੁ ਵਜੇ ਜਾ ਕੇ ਘਟ ਜਾਂਦਾ। ਹੁਣ ਲੱਗ ਗਿਆ ਥੋੜ੍ਹਾ ਦਬਣਾ, ਸਮਝ ਲਓ ਡੇਢ ਪੌਣਾ ਦੋ ਦਾ ਟਾਈਮ ਹੋਇਆ ਵਾ। ਵੀ ਹੁਣ ਇਹਨਾਂ ਦਬਦੇ ਦਬਦੇ ਜਮਾਂ ਬੰਦ ਹੋ ਜਾਣਾ ਬਾ, ਫੇਰ ਤਾਂ ਇੱਕ ਕਿਸਮ ਦੀ ਆਇਆ ਅੱਗੇ ਲੱਗ ਜਾਂਦੀ ਹੈ ਕਿਸੇ ਵੀ ਕੰਮ ਨੂੰ। ਹੁਣ ਦੇਖੋ ਕੱਲ੍ਹ ਆਪਣੇ ਰੇਹ ਪਾਉਂਦੇ ਤੇ ਭਈਏ, ਚਾਰ ਟਰਾਲੀਆਂ ਪਾ ਦਿੰਦੇ ਉਹ ਬਾਰਾਂ ਵਜੇ ਤੱਕ ਚਾਰ ਜਣੇ, ਬਹੁਤ ਸੋਹਣਾ ਕੰਮ ਚੱਲਦਾ। ਉਹਦੇ ਬਾਅਦ ਢਾਈ ਕੁ ਵਜੇ ਲੱਗਦੇ ਪਾਉਣ, ਫਿਰ ਰੋਟੀ ਰੂਟੀ ਖਾ ਕੇ ਆਰਾਮ ਕਰਕੇ ਬਸ ਤੁਸੀਂ ਮੰਨਣਾ ਮਖੌਲ ਇੱਕੇ ਟਰਾਲੀ ਗਿਰਦੀ ਹੈ, ਬੱਸ ਕਰਾ ਦਿੰਦੀ ਹੈ। ਗਰਮੀ ਹੈ ਉਹ ਇੰਨੀ ਹੈ, ਕੰਮ ਕਰਨ ਨੂੰ ਬੰਦਾ ਜੀਅ ਨਹੀਂ ਕਰਦਾ ਹੈਗਾ, ਐਂ ਲੱਗਦਾ ਵੀ ਹੁਣ ਕਰਿਆ ਹੁਣ ਕਰਿਆ ਬੰਦਾ। ਕਿਉਂ ਧੁੱਪਾਂ ਵੀ ਕੁਛ ਵੀ ਸਮਝ ਲਓ ਮੰਦ ਵਿੱਚ ਧੁੱਪਾਂ ਹੁੰਦੀ ਹੈ, ਵੀ ਬੱਟੇ ਇੰਨਾ ਹੋ ਜਾਂਦਾ, ਹਵਾ ਜਮਾਂ ਹੀ ਬੰਦ ਹੋ ਜਾਂਦੀ ਹੈ ਵੀ ਐਕਣ ਦਾ। ਬਾਕੀ ਚਲੋ ਪਨੀਰੀਆਂ ਦੀ ਬਿਜਾਈ ਚੱਲਦੀ ਹੈ ਵੀ ਐਤਕੀ ਹੋਈ ਪੰਜ ਸੱਤ ਕੁ ਬੀਜ ਆ ਜਿਹੜੇ ਮੇਨ ਮੇਨ ਜੇ ਆ, ਉਹਨਾਂ ਦੀ ਬਿਜਾਈ ਚੱਲਦੀ ਹੈ। ਜਿਹਨਾਂ ਹੁਣ ਛੱਬੀ ਲਾਉਣੀ ਥੋੜ੍ਹੀ ਜਿਹੀ ਲੇਟ ਹੈ, ਕੁਛ ਅਠਾਈ ਹਜ਼ਾਰ ਇਕੱਤੀ ਇਕੱਤੀ ਜਿੱਕਣ ਲੱਗਣੇ ਆ, ਆਪਣਾ ਇੱਕ ਸੌ ਦਸ ਹੈ। ਵੀ ਇਹੋ ਜਿਹੇ ਬੀਜਾਂ ਦੀ ਬਿਜਾਈ ਹੋ ਗਈ ਪਨੀਰੀ ਦੀ। ਆਪਾਂ ਨੇ ਭਿਓਇਆ ਵਾ ਛੱਬੀ ਦਾ ਬੀਜ, ਕੱਲ੍ਹ ਦਾ ਭਿਓਇਆ ਵਾ, ਕੱਲ੍ਹ ਦੱਬਤਾ ਤਾਂ ਦੇਖਦੇ ਕੱਲ੍ਹ ਤੱਕ ਤਿਆਰ ਹੋ ਜਾਣਾ ਉਹਨੇ, ਕੱਲ੍ਹ ਕੋਲ ਨੂੰ ਬੀਜ ਦਾਂਗੇ। ਬਾਕੀ ਇੱਕ ਆਪਾਂ ਨੂੰ ਵੀਰ ਨੇ ਮੱਝ ਦੀਆਂ ਫੋਟੋਆਂ ਭੇਜੀਆਂ, ਮੈਂ ਵੇਚਣੀ ਉਹਨਾਂ ਨੇ ਵੀ ਸੂਣੇ ਵਾਲੀ ਹੈ ਜੀ ਉਹ, ਪਹਿਲੇ ਸੂਏ ਆ ਮੈਨੂੰ ਲੱਗਦੀ ਉਹ, ਕਿ ਉਹਨਾਂ ਫਲੂਣ ਸੂਣਾ ਕਹਿੰਦਾ ਬਾਈ ਨੇ ਦੱਸਿਆ ਤਾਂ। ਉਹ ਕਹਿੰਦਾ ਵੀ ਮਾਸੜ ਜੀ ਤੁਸੀਂ ਲੈਣੇ ਨੂੰ ਕਹਿੰਦੇ ਤੇ ਕਹਿੰਦਾ ਮੈਂ ਤਾਂ ਤੁਹਾਨੂੰ ਫੋਟੋ ਭੇਜੀਆਂ ਵੀ ਜੇ ਤੁਹਾਨੂੰ ਵਧੀਆ ਲੱਗੀ ਤਾਂ ਦੇਖ ਲਿਓ, ਵੀ ਨਹੀਂ ਵੀਡੀਓ 'ਚ ਪਾ ਦਿਓ। ਚਲੋ ਵੀਡੀਓ ਬਣਾ ਕੇ ਬਾਈ ਨੇ ਭੇਜੀ ਵੀ ਹੈਗੇ ਆ ਦੋ ਦੋ ਚਾਰ ਚਾਰ ਉਹਦੀਆਂ ਆਪਣੀਆਂ ਸਕਿੰਟਾਂ ਦੀਆਂ, ਵੀ ਉਹ ਥੋੜ੍ਹੇ ਜਿਹੇ ਦੂਏ ਤਰ੍ਹਾਂ ਕੈਮਰੇ ਕ ਬਣਾਤੇ ਆ, ਮੈਂ ਉਹਦੀਆਂ ਫੋਟੋਆਂ ਪਾਉਂਗਾ, ਜੇ ਤਾਂ ਸੈੱਟ ਹੋ ਗਈ ਵੀਡੀਓ ਤਾਂ ਵੀਡੀਓ ਹੀ ਪਾ ਦੂੰਗਾ ਵਿੱਚ, ਮੈਂ ਨਹੀਂ ਫੋਟੋਆਂ ਪਾਉਂਗਾ। ਜੇ ਕਿਸੇ ਵੀਰ ਨਾਲ ਲੈਣੀ ਹੋਈ ਮੱਝ, ਉਹ ਪਹਿਲੇ ਸੂਏ ਆ ਮਤਲਬ ਝੋਟੀ ਬਹੁਤ ਵਧੀਆ ਤਕੜੀ ਐਨ, ਵੀ ਉਹ ਬਾਈ ਦਾ ਨੰਬਰ ਹੋਊਗਾ ਉੱਪਰ, ਉਹਦੇ ਨਾਲ ਸੰਪਰਕ ਕਰ ਲਿਓ। ਕਿ ਹੁਣ ਮੈਨੂੰ ਪਿੰਡ ਨਹੀਂ ਦੱਸਿਆ ਇੱਕ ਉਹਨਾਂ ਨੇ, ਇੱਕ ਰੇਟ ਨਹੀਂ ਦੱਸਿਆ ਹੈਗਾ ਹਲੇ, ਉਹ ਸਾਰਾ ਕੁਛ ਉਹਨਾਂ ਤੇ ਚਾਹੇ ਫਿਰ ਵੀਡੀਓ ਹੀ ਮੰਗਾ ਲਿਓ ਤੁਸੀਂ, ਨੰਬਰ 'ਤੇ ਫੋਨ ਕਰਕੇ ਰੇਟ ਪਤਾ ਕਰ ਲਿਓ, ਪਿੰਡ ਪਤਾ ਕਰ ਲਿਓ, ਸਾਰਾ ਕੁਛ। ਜੇ ਕਿਸੇ ਨੇ ਮੱਝ ਲੈਣੀ ਹੋਵੇ ਤਾਂ ਉਹਦੀਆਂ ਮੈਂ ਫੋਟੋ ਤੁਹਾਨੂੰ ਪਾ ਦੂੰਗਾ ਭਾਈ ਵੀਡੀਓ ਦੇ ਵਿੱਚ, ਵੀ ਨੰਬਰ ਵੀ ਹੋਊਗਾ ਬਾਈ ਦਾ, ਉਹਦੇ ਨਾਲ ਸੰਪਰਕ ਕਰ ਲਿਓ। ਵੀ ਚਲੋ ਮੱਝ ਦੇਖਣ ਨੂੰ ਵਧੀਆ। ਹੁਣ ਅਸੀਂ ਮੱਝ ਤਾਂ ਨਹੀਂ ਲੈਣੀ, ਮੱਝ ਤਾਂ ਸਾਡੇ ਕੋਲ ਹੈਗੀ ਤੀ, ਅਸੀਂ ਗਏ ਦੇਖਦੇ ਗਏ ਗਏ ਵੀ ਤਾਂ ਕਰਕੇ ਥੋੜ੍ਹਾ ਰੋਕ ਕੇ ਵੀ ਹੁਣ ਗਰਮੀਆਂ ਦਾ ਸੀ ਉਹ ਜ਼ਿਆਦਾ ਜ਼ੋਰ ਹੈ, ਮੱਝ ਦਿੰਦੀ ਹੈ ਦੁੱਧ ਹਲੇ ਥੋੜ੍ਹਾ ਜਿਹਾ ਵੀ ਇਹਦੇ ਕੱਢ ਦੇਣੇ ਦੋ ਕੁ ਮਹੀਨੇ ਹੈ, ਉਹਦੇ ਬਾਅਦ ਫਿਰ ਦੇਖਦੇ ਆਪਾਂ ਗਏ।
ਕਿ ਹੁਣ ਤੱਕ ਮੱਝਾਂ ਰੱਖੀਆਂ ਆਪਾਂ ਨੇ, ਇੱਕ ਜਦ ਹਟ ਜਾਂਦੀ ਦੂਈ ਮੱਝ ਲੈ ਲੈਂਦੇ। ਜਿਹੜਾ ਮੱਝ ਹੈ, ਮੱਝ ਦਾ ਥੋੜ੍ਹਾ ਜਿਹਾ ਦੁੱਧ ਜਿਹੇ ਫਰਕ ਪਾ ਜਾਂਦੀ ਹੈ। ਇਹਨਾਂ ਛੇ ਕੁ ਮਹੀਨੇ ਟੇਕੇ ਦੇਣਾ, ਦੋ ਕੁ ਮਹੀਨੇ ਇਹ ਜਿਹੀ ਅੱਠ ਪੰਜ, ਦੋ ਮਹੀਨੇ ਵੀ ਦਿੰਦੀ, ਇੱਕ ਮਹੀਨਾ ਦਿੰਦੀ ਅੱਠ ਪੰਜ, ਬਹੁਤ ਹੀ ਛੇ ਸੱਤ ਕੁ ਮਹੀਨੇ ਦੁੱਧ ਦੇ ਕੇ ਫਿਰ ਭੁੱਡ ਖਾਸੀ ਵਿੱਚ ਪਾ ਦਿੰਦੀ ਹੈ। ਉਹਦੇ ਕਰਕੇ ਹੁਣ ਗੈਂ ਹਰੇਕ ਕਹਿੰਦੇ ਵੀ ਗੈਂ ਦੇਖੋ, ਆਪਾਂ ਨੇ ਦੇਖਣੀ ਗੈਂ। ਕਿਸੇ ਨੇ ਮੱਝ ਲੈਣੀ ਹੋਵੇ ਤਾਂ ਭਾਈ ਇਹ ਵੀਡੀਓ ਪਰ ਸੰਪਰਕ ਕਰ ਲਿਓ ਬਾਈ ਦੇ ਘਰ। ਚਲੋ ਬਾਕੀ ਹੋਰ ਦਿਖਾਉਂਦੇ ਜੀ ਆਪਾਂ ਕਾਰੋਬਾਰ ਜਿਹੜੇ ਚੱਲਦੇ ਆ। ਲੋ ਜੀ, ਉਰੇ ਆਏ ਹੁਣ ਆਪਾਂ ਬਾਜਰੇ ਨੂੰ ਲਾਉਣ ਪਾਣੀ, ਪਰ ਬੱਦਲ ਵੀ ਇੱਧਰ ਲੱਗੇ ਚੜਨ ਕਿ ਹਵਾ ਹੋ ਗਈ ਜਮਾਂ ਹੀ ਬੰਦ। ਆਹ ਦੇਖੋ, ਤਿੰਨ ਕੁ ਦਾ ਟਾਈਮ ਹੈ, ਇਸ ਟਾਈਮ ਹੋ ਜਾਂਦੀ ਬੰਦ, ਜਾਣੀ ਚਾਂਸ ਬਣ ਜਾਂਦਾ ਬੱਦਲ ਉੱਠਣ ਦਾ, ਪਰ ਉੱਠਦਾ ਹੈਗਾ ਇਹ ਬੱਦਲ, ਪੈਣ ਦੀ ਆਸ ਨਹੀਂ ਹੈਗੀ ਇੱਧਰ ਵਾਲਾ। ਦੇਖੀ ਜਾਂਦੀ ਬਾਕੀ ਕਹਿਣਾ ਪੈ ਜਾਵੇ ਮੀਂਹ ਸਾਰੇ ਨਾਲ ਤਾਂ ਵਧੀਆ, ਕਿਉਂ ਗਰਮੀ ਨੇ ਲੱਕ ਤੋੜਿਆ ਵਾ ਹੁਣ ਤਾਂ, ਇੰਨੀ ਗਰਮੀ ਪੁੱਛੋ ਹੀ ਨਾ ਕੁਛ ਵੀ। ਚਲੋ ਆਪਾਂ ਤਾਂ ਫੇਰ ਪੱਖੇ ਪੁੱਖੇ ਥੱਲੇ ਇੱਧਰ ਉੱਧਰ ਹੋਈ ਜਾਂਦੇ, ਡੰਗਰਾਂ ਦਾ ਬਹੁਤ ਔਖਾ ਇਹ ਜਿਹੇ 'ਚ। ਇੱਕ ਹੈ ਟੀਨਾ ਥੱਲੇ ਬੈਠੇ ਆ, ਕਿਉਂ ਟੀਨਾ ਊਂ ਭਖੀ ਜਾਂਦੀਆਂ, ਪਰ ਧੁੱਪ ਤਾਂ ਹੈ ਨਹੀਂ। ਧੁੱਪਾਂ ਦੇਖੋ ਕਹੀ ਮੰਦਮ ਜੀ ਆ, ਸੇਕ ਹੀ ਹੋਰ ਤਰ੍ਹਾਂ ਦਾ। ਚਲੋ ਦੇਖਦੇ ਆ ਬੱਦਲ ਜੇ ਕੋਈ ਕਰ ਦੇਵੇ। ਬਾਕੀ ਲਾਈਟ ਵੀ ਆ ਗਈ ਹੁਣ ਦੁਬਾਰੇ, ਭੱਜੀ ਜਾਂਦੀ ਲਾਈਟ ਆਈ ਜਾਂਦੀ ਆ। ਆਪਾਂ ਨੇ ਲਾਉਣਾ ਪਾਣੀ, ਜਿਹੜੇ ਬੂਟੇ ਜੇ ਆਪਣੇ ਪਹਿਲਾਂ ਪਰਸ ਚੌਥੇ ਲਾ ਕੇ ਗਏ ਤੇ ਥੋੜ੍ਹੇ ਥੋੜ੍ਹੇ ਸਾਈਡਾਂ 'ਚ ਕਿਆਰੇ ਰਹਿ ਗਏ ਤੇ ਜਾ ਕੇ ਜਾਂ ਲਾਈਟ ਭੱਜ ਗਈ ਤੀ। ਚਲੋ ਫੇਰ ਭਰ ਦਿੰਦੇ ਆ ਪਾਣੀ, ਦੂਏ ਦਿਨ ਬੱਤ ਆ ਜਾਂਦਾ ਖੇਤ। ਲੱਗਿਆ ਹੈਗਾ ਬੱਦਲ ਜਿਹਾ ਬੋਲਣਾ ਇੱਧਰ ਤੇ, ਸ਼ਾਇਦ ਕਰੇ ਕੁਛ।
ਲਓ ਜੀ, ਭੱਜ ਵੀ ਗਈ, ਹਲੇ ਛੱਡੇ ਹੀ ਤਾਂ ਪਾਣੀ। ਚਲੋ ਕਨੀ ਬੱਦਲ ਨਹੀਂ ਆ ਜਾਣਾ, ਚੰਗਾ ਹੀ ਹੋਇਆ, ਕੁਛ ਨਹੀਂ ਪਤਾ ਹੈਗਾ ਇਹਦੇ ਵਿੱਚ। ਕਿਉਂ ਜੇ ਅਸੀਂ ਪਾਣੀ ਲਾ ਦਿੰਦੇ, ਹਵਾ ਆਉਣੀ, ਹਵਾ ਜ਼ਰੂਰ ਇੱਕ ਵਾਰ ਹਨੇਰੀ ਵਾਲਾ ਕੰਮ ਹੋਣਾ ਜ਼ਰੂਰ ਹੈ। ਤੇ ਬੰਬੇ ਕਿੰਨੀ ਦਿਖਾਉਂਦੇ ਖਬਰਾਂ 'ਚ, ਸਾਣੇ ਟੀਨਾ ਸ਼ੈੱਡ ਸੁੱਟ ਚੱਕ ਕੇ ਮਾਰੇ ਕਿਤੇ ਵੀ। ਕਹਿੰਦੇ ਚੰਗਾ ਹੀ ਹੋਇਆ। ਬਾਕੀ ਦੇਖਦੇ ਆ ਇੱਧਰ ਮਹਾ ਕਿੰਨੀ ਵੀ ਦੋ ਦਿਨ ਹੋ ਗਏ ਪਹੁੰਚੇ ਨਹੀਂ। ਲੋ ਭਾਈ, ਮਹਾਂ ਨੂੰ ਵੀ ਆ ਗਿਆ ਫੁੱਲ ਤਾਂ ਆਪਣੇ। ਮਾਂ ਸਾਰੇ ਚੱਲ ਵੀ ਠੀਕ ਹੈ, ਕਾਮਯਾਬ ਆ। ਦੇਖੋ ਹੈ ਜਮਾਂ ਹੀ ਸੁੱਕੇ ਵਾਲੇ ਕੰਮ ਹੋ ਜਾਂਦਾ। ਆਹ ਬੂਟੀ ਬਾਟੀ ਸੁੱਕੀ ਹੋ ਪਈ ਹੈ ਸੋਕੇ ਕਰਕੇ। ਇੱਕ ਮਹਾਂ ਕਰਕੇ ਪਾਣੀ ਨਹੀਂ ਲਾਉਣਾ ਪੈਂਦਾ ਹੈਗਾ, ਜਾਂ ਮਹਾਂ ਨੇ ਕਮਾਉਣ ਲੱਗਣਾ ਆਪਾਂ ਨੇ ਚੱਲ ਲਾਉਣਾ। ਇਹਦੇ ਨਾਲੇ ਬਾਜਰੇ ਨੂੰ ਪਾਣੀ ਲਾਇਆ ਤਾਂ ਮੂੰਗੀ ਦਾ ਬਹੁਤ ਫੁੱਲ ਆਇਆ ਬਾਈ। ਮੂੰਗੀ ਤਾਂ ਸਾਰੀ ਉਹ ਤਿਆਰ ਲੱਗਦੀ ਹੈ। ਚਲੋ ਗਾਹਾਂ ਨੂੰ ਰਿਜ਼ਲਟ ਤਾਂ ਪਤਾ ਲੱਗ ਜਾਊਗਾ ਵੀ ਮੂੰਗੀ ਕਾਮਯਾਬ ਹੈ ਕਿ ਆਪਣੇ ਮਾਂਹ ਕਾਮਯਾਬ ਹੈ ਇਹਦੇ 'ਚ, ਬੂਟੇ ਦੇ ਵਿੱਚ ਆ। ਫਿਰ ਦੋਨੇ ਕਾਮਯਾਬ ਆ ਫਿਰ ਮੇਰੇ ਹਿਸਾਬ ਨਾਲ ਦੋਨੇ ਘਟੂਗੇ। ਬਾਹਰ ਤਾਂ ਹੈਗਾ ਵਧੀਆ। ਆ ਦੇਖੋ ਜੀ, ਬੱਦਲ ਲੱਗ ਗਿਆ ਬੋਲਣ। ਖਿੱਚਦੇ ਖਿੱਚਦੇ ਕਰਦੇ ਕੰਮ ਨੂੰ, ਬਹੁਤ ਗਰਮੀ ਆ। ਬਾਜਰਾ ਦਾ ਖੜਾ ਜੀ, ਬਹੁਤ ਕੰਮ ਦਾ ਬਣਾ। ਬਾਕੀ ਦੇਖੋ ਹੁਣ। ਲਓ ਜੀ, ਚੜਾਈ ਫੁੱਲ ਆ, ਦੇਖੀ ਜਾਂਦੀ ਹੈ, ਪੈ ਜਾਵੇ ਬਹੁਤ ਵਧੀਆ। ਅੱਜ ਆਪਾਂ ਨੇ ਵੀ ਸਪਰੇਅ ਜੀ ਕਰਨੀ ਚਾਹੀਦੀ ਤਾਕਤ ਵਾਲੀ, ਕਿ ਕਰਸੂਹੇ ਵਾਲੇ ਦਾ ਰਿਜ਼ਲਟ ਬਹੁਤ ਵਧੀਆ ਆਇਆ, ਜਮਾਂ ਹੀ ਖਤਮ ਕਰਤਾ ਕਰਸੂਆਂ ਦਾ। ਚਰੀ ਚੱਲੀ ਹੈ ਬਹੁਤ ਕੰਮ ਦੀ ਵੀ। ਹੁਣ ਤਾਕਤ ਵਾਲੀ ਸਪਰੇਅ ਹੋਣੀ ਨਹੀਂ, ਕਿ ਬੱਦਲ ਚੜ ਗਿਆ ਬਹੁਤ। ਦੇਖੋ ਰਿਜ਼ਲਟ ਹੁਣ ਚਰੀ ਦਾ, ਕਰਸੂਹੇ ਵਾਲਾ ਤਾਂ ਦਿਖਦਾ ਹੀ ਨਹੀਂ ਕਿਤੇ।
ਵੀ ਪੈਰ ਖੜ ਗਿਆ, ਪਰਸੋਂ ਪਾਇਆ ਦਾ ਰਾਤ ਆਪਣਾ ਪਾਣੀ ਨੂੰ। ਇਹਦੇ ਹੁਣ ਆਪਾਂ ਰੇਹ ਗੇਰ ਦਿੰਦੇ ਆ। ਇਹ ਜੇ ਮੀ ਚਾਰ ਕਣੀਆਂ ਪੈ ਗਈਆਂ ਤਾਂ ਹੋਰ ਵੀ ਵਧੀਆ ਹੋ ਜਾਊਗਾ ਸੈੱਟ ਐਨ। ਵੀ ਸਪਰੇਅ ਫਿਰ ਕੱਲ੍ਹ ਕੋਲ ਨੂੰ ਦੇਖ ਲਾਂਗੇ, ਨਹੀਂ ਪਰਸੋਂ ਦੇਖ ਲਾਂਗੇ। ਚਲੋ ਵਧੀਆ ਹੁੰਦੀ ਆ। ਉਧਰ ਨਿੱਤ ਨਹੀਂ ਪਨੀਰੀ ਬੀਜਣ ਲੱਗਿਆ ਉੱਥੇ। ਮੈਂ ਕਹਿੰਦਾ ਜੇ ਬੱਦਲ ਦੇਖ ਕੇ ਬੀਜ ਲੈਣ ਠੀਕ ਹੈ, ਨਹੀਂ ਤਾਂ ਫਿਰ ਇਕੱਠੀ ਕਰ ਦਿੰਦਾ ਮੀਂਹ ਪਨੀਰੀ ਜਿਹੜੀ ਹੈਗੀ। ਚਲੋ ਦੇਖਦੇ, ਚੜਾਈ ਫੁੱਲ ਆ ਬੱਦਲ ਦੀ। ਮੱਕੀ ਦੇਖੋ ਹੁਣ ਆਪਾਂ ਗੇਰਦੇ ਇੱਕ ਵਾਰ ਰੇਹ ਦਾ ਸਿੱਟਾ ਇਹਦੇ 'ਚ। ਜਿਹੜਾ ਕੜਸੂਹਾ ਲੱਗਿਆ ਤਾਂ ਟਾਂਡੇ ਚਾਰ ਚਾਰ ਪੰਜ ਪੰਜ ਫੁੱਟ ਥੱਲੇ ਦੇ।
ਨਾ ਪਿਆ
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ?
ਨਾ ਪਿਆ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਹੈ ਕੌਣ ਠੰਡਾ ਹੋਇਆ?
ਏਸੀ 'ਚ ਨਿ
ਆ ਮੁੰਡਾ।
ਤੇਰੀਆਂ
ਏਸੀ 'ਚ ਨਿਕਲ ਕੇ ਆਇਆ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਗੱਲਾਂ ਠੰਡਾ ਸਾਹਿਬ ਜੀ।
ਏਸੀ 'ਚ ਨਿਕਲ ਕੇ ਆਇਆ ਬਾਈ।
ਉਹ ਏਸੀ ਲੱਗਿਆ ਲੱਗਣ, ਖੜ ਜਾਓ ਹੁਣ ਤੁਸੀਂ
ਲੱਗ ਗਿਆ ਬਸ।
ਪੰਜ ਮਿੰਟ ਖੜ ਜਾ।
ਪੰਜ ਮਿੰਟ ਖੜ ਜਾ।
ਅਰੇ ਐ ਏਸੀ ਲੱਗਣਾ, ਪੂਰੀ ਦੁਨੀਆ ਤੇ ਏਸੀ ਲੱਗਣਾ।
ਜੇ ਰੇ ਰਹਿੰਦਾ ਪਾਉਣ ਨੂੰ ਤਾਂ ਦੱਸ ਦੇ, ਫਿਰ ਰੋਕ ਦਿੰਨੇ ਆ।
ਹਾਂ ਹਾਂ, ਬਸ ਅੱਧਾ ਇੱਕੇ ਟਰਾਲੀ ਰਹਿ ਗਈ ਬਸ।
ਰੇ ਕਹਿੰਦਾ ਪਾਉਂਦਾ ਇਹ ਨਹੀਂ ਰੋਕਣਾ ਹੈਗਾ। ਅਸੀਂ ਅਸੀਂ ਪਾਇਆ ਯਾਰ, ਖਵਾਈਆਂ ਝੋਲੀਆਂ ਪਾਇਆ ਏ
ਮੈਂ ਵੀ ਮੀਂਹ
ਮਾਸੜ ਵੀ ਨਾ ਜਿੱਕਣਾ ਬੱਦਲ ਨੂੰ ਦੇਖ ਕੇ ਨਿਕਲਿਆ ਜਦੋਂ ਝੋਲੀ।
ਯਾਰ। ਮੈਂ ਹੁਣ ਇਸ ਟਾਈਮ ਸਪਰੇਅ ਕਰਨੀ ਸੀ, ਸਪਰੇਅ ਕਰਕੇ ਤਾਕਤ ਵਾਲੀ ਨਾ ਫਿਰ ਰੇਹ ਪਾਉਣਾ ਦਾ।
ਹਾਂ,
ਹੁਣ ਸਪਰੇਅ ਦਾ ਟਾਈਮ ਨਹੀਂ, ਮੀਂਹ ਦਾ ਕੁਛ ਨਹੀਂ ਪਤਾ ਹੈਗਾ।
ਇਹਦਾ ਕੋਈ ਪਤਾ ਨਹੀਂ।
ਹੁਣ ਵਿੱਕੀ ਨੇ ਪਨੀਰੀ ਬੀਜਣ ਲੱਗਿਆ,
ਗਲਤ ਹੈ।
ਗਲਤ ਤਾਂ ਹੈਗੀ ਪਰ ਉਹ ਬੀਜਣੇ ਵਾਲੀ ਹੈ।
ਬੀਜਣ ਵਾਲੀ ਆ, ਹਾਂ ਇਹ ਵੀ ਹੈ।
ਟਾਈਮ ਟਪਾਤਾ ਉਹਦਾ, ਉਹ ਸਵੇਰ ਟਾਈਮ ਬੀਜੀ ਜਾਂਦੀ ਸੀ ਉਹ।
ਉਹ ਦੂਈ ਛੱਡੀ ਵੀ ਖਾਸੀ।
ਤੂੰ ਹੀ ਗੁੱਛੇ ਖੋਲਣੇ ਪੈਂਦੇ ਆ ਉਹਦੇ ਛੇੜ ਕੇ। ਹੁਣ ਇਹਨੇ ਕਹਿੰਦਾ ਤੰਗੜੀ ਫੇਰਨੀ ਹੈ, ਉਹਦੇ ਤੂੰ ਟੁੱਟਣ ਟੁੱਟਣੀਆਂ
ਸਵੇਰੇ ਵੀ ਆਉਣੀ ਸੀ ਉਹ ਸਵੇਰੇ।
ਹੈ ਸਵੇਰੇ ਬੀਜ ਹੁਣ। ਚਲੋ ਖਾਣੀ ਚੰਗਾ ਹੀ ਹੋਣਾ ਵੀ ਹੁਣ ਉਹਨਾਂ ਮਿੱਟੀ ਥੱਲੇ ਆ ਜਾਣਾ, ਜੇ ਮੀਂਹ ਪੈ ਗਿਆ ਤਾਂ ਸੈੱਟ ਆ ਜਾਊਗਾ। ਠੀਕ ਹੈ ਨਾ? ਯਾਨੀ ਹੈ ਬੀਜਣ ਵਾਲੀ ਹੈ।
ਪਾਣੀ ਤਾਂ ਲਾਉਂਗੇ ਯਾਰ, ਪਾਣੀ ਤਾਂ ਲਾਉਂਗੇ।
ਤਾਂ ਹੀ ਮੈਂ ਕਹਿੰਦਾ ਬਾਈ ਦੋ ਦਿਨ ਤੇ ਗਰਮੀ ਬਹੁਤ ਹੋਈ ਵੀ ਹੈ।
ਪਾਣੀ ਤਾਂ ਲਾਊਗਾ ਉਹ ਤੇ ਤੇਰਾ ਤੰਗੜੀ ਮਾਰ ਕੇ ਪਾਣੀ ਤਾਂ ਲਾਉਣਾ ਹੀ ਹੈ।
ਤਾਂ ਹੀ ਦੋ ਤਿੰਨ ਦਿਨ ਤੇ ਗਰਮੀ ਬਹੁਤ ਹੋਈ ਵੀ ਸੀ। ਵਧੀਆ ਫਲ ਹੋ ਗਈ।
ਗਰਮੀ ਦਾ ਕਿਆ ਅੰਤ ਹੈ, ਗਰਮੀ ਦਾ ਬਸ ਹੋਈ ਵੀ ਆ। ਪਤਾ ਇੱਕ ਬੈਠੇ ਆ ਸਾਰੇ ਨੂੰ ਛੱਡ ਦਿੰਦੇ ਉਹ ਭਈਏ ਜਿਹੜੇ ਕੰਮ ਲੱਗੇ ਵੇ ਆ, ਉਹਨਾਂ ਨੂੰ ਪੁੱਛ ਕੇ ਦੇਖ।
ਆ ਦੋ ਦਿਨ ਬਹੁਤ ਰਹੇ ਕੱਲ
ਹੁਣ ਆ ਰੇਹ ਪਾਉਂਦੇ ਤੇ ਸਾਡੇ ਰਣਜੀਤ ਸਿੰਘ ਨੇ ਪਾਇਆ, ਜੈਲਰ ਨੇ ਪਾਇਆ, ਉਹਨਾਂ ਨੇ ਕਹਿੰਦੇ ਦੁਪਹਿਰੇ ਤੋਂ ਸੌਂ ਜਾਂਦੇ ਤੇ ਇੱਕ ਕਹਿੰਦਾ ਟਰਾਲੀ ਇੱਕ ਗਿਰਦੀ ਸਿਰ ਸੱਤ ਦੁਪਹਿਰ ਤੋਂ ਬਾਅਦ, ਦੁਪਹਿਰ
ਦੁਪਹਿਰ ਨੂੰ ਜਦ ਮੋਟਰ ਪਰ ਸੌਂ ਜਾਂਦੇ ਤੇ
ਉਹ ਨਹੀਂ ਬਾਈ, ਸਾਡੇ ਵਾਲੇ ਕੈਮਰੇ ਲੱਗੇ ਰਹੇ।
ਦੇ ਪਹਿਲਾਂ ਪਹਿਲਾਂ ਚਾਰ ਲੈ ਉੱਥੇ ਪਏ ਸਾਡੀ ਮੋਟਰ ਸੁੱਤੇ ਮੂੰਹ ਪਏ ਤੇ ਹੋਏ। ਮੈਂ ਹੁਣ ਦੇਖ ਕੇ ਗਿਆ ਇਹਨਾਂ ਨੂੰ।
ਆ ਹੁਣ ਤਾਂ ਮੈਂ ਪਾਣੀ ਦਾ
ਉਹ ਆਹੋ ਫਿਰ ਟਾਈਮ ਵੀ ਦੇਖ ਲਾ, ਹੁਣ ਚਾਰ ਵਜੇ ਵੇ ਆ, ਢਾਈ ਵਜੇ ਪੌਣੇ ਤਿੰਨ ਦੀ ਗੱਲ ਹੈ, ਜਾਂ ਮੋਟਰ ਪਏ ਤੇ।
ਟਰਾਲੀ ਇੱਕ ਰਹਿ ਗਈ ਸੀ, ਮੈਂ ਕਿਹਾ ਤਾਂ ਮੈਂ ਕਿਹਾ ਆਰਾਮ ਨਾਲ ਭਰ ਲਿਓ, ਕੋਈ ਨਹੀਂ।
ਚਾਰ ਵਜਣ ਲੱਗੇ।
ਅੱਛਾ
ਮੋਟਰਸਾਈਕਲਾਂ 'ਤੇ ਧੁੱਪ ਬਹੁਤ ਲੱਗਦੀ, ਸੇਕ ਮਾਰਦਾ ਸੜਕਾਂ ਪਰ ਐਨ।
ਸੇਕ ਮਾਰਦਾ।
ਲੋ ਚੱਲਦੀ ਲੋ।
ਅੱਛਾ ਖਬਰਾਂ ਦਿੰਦੇ ਆ ਉੱਨੀ ਤਰੀਕ ਤੇ ਜੀ ਆਏ ਹੋ ਜਾਣਾ ਆਏ ਹੋ ਜਾਣਾ, ਪਰ ਹੋਇਆ ਪਿਆ ਤੇਰਾ ਟੈਲੀਵਿਜ਼ਨ 'ਚ ਖਬਰਾਂ ਚੱਲਦੀਆਂ ਬੰਬੇ ਕਿੰਨੀ ਨੂੰ ਅੰਤੇ ਕੋਈ ਨਹੀਂ।
ਕਿੱਥੇ ਭੈਣ ਦਾ ਫੋਨ ਆਇਆ ਪਰਸੋਂ ਦਾ, ਮੀਂਹ ਨਹੀਂ ਹਟਦਾ।
ਹੂੰ ਉਹੀ ਆ, ਮੀਂਹ ਵੀ ਹਨੇਰੀ ਇਹੀ ਜਿਹੀ ਟੀਨਾਂ ਨਾਲ ਸਣੇ ਸਾਰੇ ਜਗਾੜ ਚੱਕਿਆ ਵਾ, ਉਲਟਾ ਉਲਟਾ ਕੇ ਮਾਰੀ ਤੂਫਾਨ ਇੰਨਾ ਵਾ।
ਕਿੱਥੇ ਬੰਬੇ? ਹਾਂ, ਮੀਂਹ ਨਹੀਂ ਹਟਦਾ।
ਹਾਂ ਪਰ ਉਹ ਚੀਜ਼ ਦੇਖ ਕੇ ਅਸੀਂ ਕਹਿੰਦੇ ਵੀ ਗਰਮੀ ਕੱਟ ਲੂੰਗੇ।
ਜਿਹੜਾ ਤੂਫਾਨ ਆ, ਦਰਖਤ ਦੇਖੀ ਕਿਹੜਾ ਟੁੱਟਦੇ ਆ ਗੱਭੇ ਦੇ।
ਹਾਂ।
ਬਾਰਾਂ ਸਾਲ ਦਾ ਬਾਰਾਂ ਸਾਲ ਦਾ ਸੋਕਾ ਨਹੀਂ ਤਾਂ ਮੰਗ ਲਿਆ, ਮੀਂਹ ਨਹੀਂ ਮੰਗਿਆ।
ਆਪਣਾ ਤਾਂ ਦਰਖਤ ਹੀ ਬਹੁਤ ਹੈ। ਹਾਂ, ਮੀਂਹ ਨਹੀਂ ਮੰਗਿਆ ਹੈਗਾ
ਔੜਵਾ ਪਾੜਵਾ ਨੇ ਬਾਰਾਂ ਸਾਲ ਦਾ ਸੋਕਾ ਮਨਜ਼ੂਰ ਹੈ ਕਹਿੰਦੇ।
ਵੀ। ਹੁਣ ਆ ਤੇਰਾ ਦੇਖ ਲੈ, ਇੰਨੇ ਜੇ ਮਾੜਾ ਜਿਹਾ ਬੱਦਲ ਜਿਹਾ ਹੋਇਆ, ਸਾਹ ਜਿਹਾ ਆ ਗਿਆ, ਇੰਨੇ ਜੇ ਮੌਸਮ 'ਚ ਫਰਕ ਪੈ ਗਿਆ।
ਹੂੰ।
ਮੈਨੂੰ ਤੂੰ ਵੀ ਦਿਖਿਆ ਦੁਪਹਿਰੇ ਦੁਪਹਿਰੇ ਰਾਮੇ ਕਰਦਾ ਲੱਗਿਆ ਮੈਂ।
ਅੱਜ ਤੈਨੂੰ ਗਿਆ ਵਾ ਤਾਂ ਤੇਰੇ ਸਾਹਮਣੇ ਗਿਆ ਨਹੀਂ ਯਾਰ ਮੋਟਰਸਾਈਕਲ।
ਅੱਛਾ, ਲੰਬਾ ਹੀ ਲੰਘਿਆ ਪਤਾ।
ਉਹ ਬਹੁਤ ਲੰਬੇ ਲੰਘੇ ਤੇ।
ਹਾਂ, ਮੈਂ
ਬਾਈ ਦੁਕਾਨ 'ਚ ਬੈਠੇ ਟੀਨਾਂ ਭਖਦੀਆਂ ਹੋਣੀਆਂ ਪੂਰੀਆਂ।
ਨਹੀਂ ਨਹੀਂ, ਦੁਕਾਨ ਤਾਂ ਹੁਣ ਖੁੱਲੀ ਹੈ, ਗਿਆ ਵਾ ਤਾਂ ਅੱਜ।
ਹਾਂ। ਨਾ ਉਹ ਦੁਪਹਿਰ ਨੂੰ ਤਾਂ ਨਹੀਂ ਬਹਿ ਹੁੰਦਾ ਹੋਣਾ।
ਬੈ ਕਹਿੰਦੇ ਜੇ ਗਾਹਕ ਆਈ ਜਾ ਫਿਰ ਤਾਂ ਬੈਠੇ ਫੇਰ ਜੀ ਲੱਗਿਆ ਰਹਿੰਦਾ ਬੰਦੇ ਦਾ।
ਜਦ ਕੰਮੇ ਹੁਣ ਕੱਲ ਵੀ, ਕੱਲ ਸਾਰਾ ਦਿਨ ਰੋਪੜੇ ਲੰਘ ਗਿਆ,
ਹਾਂ, ਜਾਂ ਕੰਮ ਹੀ ਨਹੀਂ ਹੈਗਾ ਫਿਰ
ਅੱਜ ਵੀ
ਇੱਕਣੇ ਆ।
ਅੱਜ ਸਾਰਾ ਦਿਨ ਬਾਹਰ ਲੰਘ ਗਿਆ।
ਆਹੋ, ਇੱਕ ਬਾਈ ਸਾਡੇ ਸਟੈਟੀਆਂ ਨਾਲ ਲੈਣ ਦੇਣ ਚ ਇੱਧਰ ਉੱਧਰ ਹੁੰਦਾ, ਉਹਦਾ ਹਗਾ ਪਾਇਆ ਵਾ, ਫਰਦਾ ਮੰਗਣ ਲੱਗੇ ਪਿਆ, ਫਰਦਾਂ ਦੇ ਉੱਥੇ ਧੱਕਾ ਪੈਂਦਾ।
ਹੈਲੋ, ਸਤਿ ਸ਼੍ਰੀ ਅਕਾਲ ਬਾਬੂ।
ਸਤਿ ਸ੍ਰੀ ਅਕਾਲ ਜੀ।
ਹੱਥ ਜੋੜ ਕੇ, ਹੱਥ ਜੋੜ ਕੇ।
ਬੁਲਾਓ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹੋਰ ਬਾਈ
ਵਧੀਆ ਆ ਜਾ ਉਹ ਬੱਲੇ।
ਕਿਵੇਂ ਮੈਂ
ਹੋਰ ਮੈਂ ਯਾਰ ਕਿਆ ਕਹਿਣ ਲੱਗਿਆ ਤਾਂ ਭੁੱਲ ਗਿਆ ਹੁਣ।
ਉਹ ਠੰਡਾ ਹੀ ਰਹਿੰਦਾ ਮੈਂ ਦੇਖ।
ਕੌਣ ਠੰਡਾ? ਤੈਨੂੰ ਗਰਮੀ ਆ ਕੇ ਮੋਟਰਸਾਈਕਲ ਪਰ ਆਇਆ ਤੂੰ ਤਾਂ ਠੰਡਾ ਸਮਝਿਆ।
ਹੂੰ, ਐਂ ਲੱਗਣਾ ਤਾਂ ਭੁੱਲ ਗਏ।
ਚੱਲੀ ਕੱਲ ਨੂੰ ਚੱਲੀ ਕਿ ਜੱਸੀ ਰਹਿਣਾ ਹੈ?
ਭੁੱਲ ਗਿਆ, ਮੇਰੇ ਯਾਦ ਆਇਆ ਤਾਂ ਕੁਛ ਵੀ।
ਮੈਂ ਵੀ ਪੁੱਛਣਾ ਇਹਨੂੰ।
ਮੇਰੇ ਤੈਂ ਸਾਰੀ ਭਿਓਈ ਤਾਂ ਨਹੀਂ ਪਨੀਰੀ?
ਨਹੀਂ, ਮੈਂ ਨਹੀਂ ਭੁੱਲ
ਮੈਂ ਤਾਂ ਭਿਓਈ ਵੀ ਆ, ਕਪਾਹੀ ਆ ਹੁਣ ਉਹ ਉਹ ਸਵੇਰੇ ਬੀਜਣ ਜੋਗੀ ਹੋਊਗੀ।
ਅੱਛਾ,
ਹਾਂ, ਆਪਾਂ ਨੂੰ ਦੇਣਾ ਦੂਏ ਤਰ੍ਹਾਂ ਹੀ ਛਿੱਟਾ ਪਾਣੀ ਲਾ ਕੇ।
ਮੈਂ ਵੀ ਤਾਂ ਸੁਆਗੀ ਮਾਰ ਕੇ ਛਿੱਟਾ ਦੇਣਾ ਬਸ।
ਹਾਂ, ਉੱਕਣਾ ਦੇਣਾ। ਮੈਂ ਕੱਲ ਦੇਖ ਕੇ ਆਇਆ ਜੱਗੇ ਦੇ, ਮੈਨੂੰ ਤਾਂ ਨਹੀਂ ਲੱਗੀ ਸੱਟ ਜਮੀ ਵੀ।
ਤੂੰ ਪਰਸੋਂ ਚੌਥੇ ਦਾ ਤੂੰ ਕਹੀ ਜਾਂਦਾ ਮੈਂ ਬੀਜਣੀ ਤੰਗੜੀ ਮਾਰ, ਤੇਰੇ ਕਹਿਣੇ ਪਰ ਨਹੀਂ ਚੱਲਣਾ।
ਉਹ ਮੈਨੂੰ ਕਈ
ਪਰਸੋਂ ਦਾ ਇਕੱਲਾ ਹੀ ਕਹਿੰਦਾ ਕਹਿੰਦਾ ਮੈਂ ਮਾਰ ਕੇ ਤੰਗੜੀ ਬੀਜਣੀ ਹੈ, ਪਰ ਮੈਂ ਕਿ ਕਿਸੇ ਨੂੰ ਕੋਈ ਆਨਸਰ ਨਹੀਂ ਦਿੱਤਾ, ਆਪਾਂ ਨੇ ਸੁਆਗੀ ਮਾਰ ਕੇ ਬੀਜਣੀ।
ਵੀ ਲੋੜ ਨਹੀਂ ਹੈਗੀ ਕੋਲ।
ਮੈਨੂੰ ਦੇ ਕਈ ਵੀਰਾਂ ਦੇ ਕਮੈਂਟ ਆਏ, ਕਹਿੰਦੇ ਵੀ ਸੌ ਪਰਸੈਂਟ ਜੰਮਦੀ ਹੈ ਜਿਹੜੀ ਲੰਗੜੀ ਮਾਰ ਦੋ। ਪਰ ਮੈਂ ਉਹਦੇ ਹਿਸਾਬ ਨਾਲ ਖੇਤ ਤਿਆਰ ਕਰਤਾ। ਤੇਰੇ ਸਾਹਮਣੇ ਥੋੜੀ ਸੁਆਗੀ ਮਾਰੀ ਹੈ, ਤਵਾਈ ਕਰਤੀ ਖੇਤ ਦੀ, ਪਾਣੀ ਛਿੜ ਛਿੜ ਕੇ ਕਰਿਆ ਸੈੱਟ। ਪਰ ਜਦ ਮੈਂ ਕੱਲ ਜੱਗੇ ਹੀ ਦੇਖੀ ਆ, ਦਲਵੀਰ ਦੀ ਦੇਖੀ ਆ, ਬਹੁਤ ਫਰਕ ਹੈ।
ਸਾਰਿਆਂ ਦੀ ਜੰਮਦੀ ਹੈ।
ਇਹਦਾ ਮਤਲਬ ਜਾਂ ਤੂੰ ਛਿੱਟੇਗਾ ਦੂਜੀ ਤਰ੍ਹਾਂ ਪਾਣੀ ਦਾ ਬੀਜਦਾ, ਉਹ ਸੌ ਪਰਸੈਂਟ ਜੰਮਦੀ ਹੈ, ਮਤਲਬ ਇਹ ਨਹੀਂ।
ਹਾਂ ਹਾਂ, ਤੰਗੜੇ ਹੀ ਵੱਧ ਜੰਮਦੀ ਹੈ।
ਦੇਖ ਲਈ ਅੱਜ ਤੇਰੇ ਸਾਹਮਣੇ ਬੀਜੀ ਹੋਈ ਅਸੀਂ, ਆ ਦੇਖ ਖੇਤ ਭਰਿਆ ਵਾ ਥੋੜੇ ਦਿਨ ਤੱਕ।
ਅੱਛਾ, ਦੇਖਦੇ ਆ ਆਪਾਂ ਤਾਂ, ਮੈਂ ਤਾਂ ਪੱਟਿਆ ਤਾਂ ਕਹੀ।
ਜਾਣੀ ਜਿਹੜਾ ਮੇਰਾ ਤਾਂ ਦੇਖੋ ਪਿਛਲੇ ਸਾਲ ਕਿੰਨੇ ਹੋਇਆ ਵੀ ਕਹਿੰਦੇ ਵੀ ਬਾਹਰ ਤੇ ਹੀ ਪਾਣੀ ਛੱਡ ਕੇ ਵੀ ਠੀਕ ਹੈ, ਇਹਨਾਂ ਨੂੰ ਉਹ ਠੀਕ ਲੱਗਦਾ, ਉਹ ਵੀ ਠੀਕ ਹੈ।
ਆਹੋ, ਠੀਕ ਆ ਉਹ ਵੀ।
ਇਹਨਾਂ ਨੇ ਜੀਰੀ ਸੁੱਕੇ ਚਲਾਈ, ਇਹਨਾਂ ਦੇ ਵੀ ਝਾੜ ਪੂਰਾ ਨਿਕਲਿਆ, ਜਾਂ ਕੱਦੂ ਕਰਕੇ ਲਾਈ ਹੈ।
ਹੂੰ, ਮੈਂ ਅੱਜ ਉਹ ਦੇਖਿਆ ਅਮਨ ਦੀ ਵੀਡੀਓ ਅੱਜ ਆਈ ਮੇਰੇ ਸਾਹਮਣੇ, ਉਹ ਜਿਹਦੇ ਪ੍ਰਧਾਨ ਬੀਜ ਦਾ, ਪ੍ਰਧਾਨ ਨੇ ਪਾਣੀ 'ਚ ਛਿੱਟਾ ਦਿੱਤਾ, ਫਿਰ ਬਾਹਰ ਦੇ ਭੁੱਬਲ ਗੇਰਦਾ ਉੱਪਰ
ਹੂੰ, ਹੋ ਸਕਦਾ। ਬਾਕੀ ਸੀਰਾ ਨੇ ਵੀ ਤਾਂ ਗੇਰੀ ਪਿਛਲੇ ਸਾਲ
ਮਿੱਟੀ ਭੁੱਬਲ।
ਤੰਗੜੀ ਨਾਲ ਪਹਿਲਾਂ ਉਹ ਦੇਤਾ ਛਿੱਟਾ, ਉਹ ਉੱਪਰ ਦਿਖਣ ਲੱਗੀ, ਤੈਰਨ ਲੱਗੀ, ਫਿਰ ਦੇ ਬਾਲਟੀਆਂ ਭੁੱਬਲ ਗੇਰਤੀ।
ਅੱਛਾ, ਫੇਰ ਤਾਂ ਦੂਏ ਤਰ੍ਹਾਂ ਠੀਕ ਹੈ ਛਿੱਟੇ ਜੇ
ਹਾਂ, ਠੀਕ ਹੈ।
ਨਵੇਂ ਨਵੇਂ ਤਰੀਕੇ ਨਾਲ
ਨਵੇਂ ਨਵੇਂ ਤੇ ਜੰਮਣੀ ਚਾਹੀਦੀ ਹੈ ਵੀ।
ਜਿੱਦਾਂ ਮਰਜ਼ੀ ਜੰਮ ਜਾਵੇ।
ਹਾਂ ਬਸ। ਅੱਛਾ, ਇੱਕ ਤੀ ਤੇਰਾ ਬੀਜੀ ਸਾਰਿਆਂ ਨੂੰ ਤਸੱਲੀ ਗੱਲ, ਜਿਹੜਾ ਪੰਜ ਤਰੀਕ ਦੇ ਤੇ ਨਹੀਂ ਅੱਗੇ ਦੇ ਲੱਗੇ ਨਹੀਂ ਨੱਠ ਭੱਜ ਕਰਦੇ ਤੇ, ਪਰ ਬੀਜਾਂ ਦਾ ਫਰਕ ਹੈ। ਅੱਗੇ ਪੂਛਾ ਨਹੀਂ ਲੱਗਦੇ ਕਿਤੇ ਥੋੜ੍ਹੇ ਜਿਹੇ, ਹੁਣ ਹੁਣ ਪੂਛਾ ਰਹੀ ਹੈ ਹੀ ਨਹੀਂ ਆਪਣੇ ਏਰੀਏ ਦਾ ਇੱਧਰ।
ਉਹ ਤਾਂ ਦਿਨ ਲੇਟ।
ਇੱਕ ਤਿੰਨ ਸੌ ਇੱਕੀ ਬੀਜ ਕਿਹਾ ਜਾ।
ਉਹ ਵੀ ਠੀਕ ਹੈ, ਨੇਤਰ ਬਾਈ ਨੇ ਭੇਜਿਆ ਵਾ ਇਹ।
ਅੱਛਾ, ਤਿੰਨ ਸੌ ਇੱਕੀ ਆ, ਅੱਗੇ ਆਪਾਂ ਇੱਕ ਸੌ ਇੱਕੀ ਲਾਉਂਦੇ ਸੀ ਨਾ।
ਮੈਨੂੰ ਲੱਗਿਆ ਵੀ ਤਿੰਨ ਸੌ ਇੱਕੀ ਬਾਈ ਨੇ ਭੇਜਿਆ ਵਾ।
ਠੀਕ ਆ, ਬਾਕੀ ਦੇਖਦੇ ਆ ਬਾਈ, ਬੱਦਲ ਵਾਲਾ ਕਿਆ ਕਰਦਾ, ਘੁੰਮਦਾ ਗਿਆ ਚਾਰੇ ਪਾਸੇ।
ਹੂੰ, ਘੁੰਮੀ ਜਾਂਦਾ ਹਾਲੇ ਮੈਂ ਲੱਗ ਜਾਣਾ ਲੱਗ ਜਾਣਾ ਲੱਗ ਜਾਣਾ ਲੱਗ ਜਾਣਾ।
ਹੈਂ, ਉਹ ਤੂੰ ਲਿਖਾ ਨਾ ਪਾ ਦੇ ਭੋਰਾ, ਧਰਤੀ ਗਿੱਲੀ ਸਿੱਲੀ ਜੀ ਤਾਂ ਹੋ ਜਾਵੇ, ਮਾੜਾ ਜਿਹਾ ਮੌਸਮ ਹੈ ਠੰਡਾ ਜਿਹਾ ਹੋ ਜਾਵੇ।
ਗਿਰ ਜਵੇ ਇਹਨੂੰ ਲੱਭਣ ਦਾ ਢੰਗ।
ਜੀ ਬੱਦਲ ਜਿਹਾ ਹੋਇਆ ਖੜਾ, ਪਰ ਡੰਗਰਾਂ ਦਾ ਬਹੁਤ ਔਖਾ ਹੈ ਵਿੱਚ। ਕਿਉਂ, ਇੱਕ ਤਾਂ ਹਵਾ ਬੰਦ ਹੋਈ ਵੀ ਇਸ ਟਾਈਮ ਜਮਾਂ ਹੀ ਨਹੀਂ ਆ। ਸਵੇਰ ਨੂੰ ਤੜਕੇ ਨੂੰ ਐਂ ਤੋੜੇ ਪਏ ਹੁੰਦੇ ਅਮਰੂਦ, ਇੰਨਾ ਹਵਾ ਚੱਲਦੀ ਹੁੰਦੀ ਹੈ। ਬਾਕੀ ਬੱਟ ਹੈਗਾ ਬਹੁਤ ਹੋਇਆ ਵਾ। ਜਿਹੜੀਆਂ ਪਨੀਰੀਆਂ ਪਨੂਰੀਆਂ ਨਹੀਂ ਬਹੁਤ ਛੇਤੀ ਉਂਗਰਦੀਆਂ। ਆਪਣੇ ਕੱਲ੍ਹ ਜੋਗੀ ਕੱਲ੍ਹ ਨੂੰ ਹੋ ਜਾਣੀ ਸਮਝ ਲਓ ਬੀਜਣ ਜੋਗੀ। ਦੇਖਦੇ ਉੱਥੇ ਵਿੱਕੀ ਨਹੀਂ ਲੱਗੇ ਮੈਨੂੰ ਲੱਗਦਾ ਅੱਜ ਬੀਜਣ। ਉੱਥੇ ਮਾੜਾ ਮੋਟਾ ਪਾਣੀ ਦੇ ਕਰਕੇ ਆਉਂਦੇ ਸੈੱਟ ਜਾ। ਲੋ ਬਾਈ, ਲਾਗੇ ਚਿੱਟਾ ਦੇ ਕੇ ਮੁੰਡੇ ਬੀਜਣ, ਤੰਗੜੀ ਫਿਰਦੀ ਹੈ। ਚਲੋ ਆਪਾਂ ਤਾਂ ਬੀਜਣੀ ਹੁਣ ਦੂਏ ਤਰ੍ਹਾਂ ਛਿੱਟਾ ਦੇ ਕੇ। ਮੈਂ ਕਹਿੰਦਾ ਫੇਰ ਤੇ ਤੰਗੜੀ ਮੋਟਰ ਚੱਲਣ ਲੱਗੀ ਹੈ ਬੜੇ ਗਾਲੇ, ਪਰ ਬੱਦਲ ਦਾ ਬਹੁਤ ਡਰ ਹੈ ਜੀ, ਬੱਦਲ ਹੈ ਉਹ ਬਹੁਤ ਉੱਪਰ। ਫਿਰ ਪਨੀਰੀ ਇਕੱਠੀ ਹੋਣ ਦਾ ਹੋ ਜਾਂਦਾ। ਇੱਕ ਤਾਂ ਕਿ ਬੀਜ ਮਹਿੰਗੇ ਅੱਜ ਕੱਲ੍ਹ ਸਾਰੇ। ਹੈਗੀ ਲਾਈਟ ਚਲਾਤੀ ਨੱਕਾ ਕਰ, ਹਾਂ ਕਸਣਾ ਪੈਣਾ, ਉਹ ਵੀ ਆ ਵੀ ਕਸਣਾ ਪੈਣਾ। ਚਾਬੀ ਦੇ ਬਗੈਰ ਨਹੀਂ ਡੈਡੀ ਦੇ ਕਸ ਹੁੰਦੇ ਹੈਗੇ। ਆ ਪਲਾਸ ਕੰਮ ਘੱਟ ਕਰਦਾ। ਚੱਲ ਪਿਆ ਚੱਲ ਪਿਆ ਬਾਈ, ਬਹੁਤ ਔਖੀਆਂ ਚਲਾਈਆਂ, ਸੁੰਡੀ ਨਹੀਂ ਖਾ ਦੀਆਂ ਦਾ। ਆਪਣੇ ਵੀ ਦੇਖੀ ਨੱਕਾ ਨੁੱਕਾ ਇੱਧਰ ਨੂੰ ਨਾ ਪਾਣੀ ਚੋਈ ਜਾਵੇ। ਕਹੀ ਤਾਂ ਨਹੀਂ ਹੋਣੀ ਇੱਥੇ ਹੈਗੀ ਆ। ਜੇ ਇਹਦੇ ਚ ਨੂੰ ਖਾਲ ਚ ਨੂੰ ਚੋਇਆ ਨਾ ਪਾਣੀ, ਇੱਧਰ ਨੂੰ ਨੱਕਾ ਵੱਢ ਦਿਓ। ਮੈਂ ਜੇ ਖਾਲ ਕਿੰਨੀ ਨੂੰ ਪਾਣੀ ਚੋਇਆ ਤਾਂ ਇੱਧਰ ਨੱਕਾ ਵੱਢ ਦਿਓ, ਆ ਸਾਫ ਖੇਤ ਨੂੰ ਆ ਜਾਊਗਾ, ਪਨੀਰੀ ਵਾਲੇ ਚ ਨਹੀਂ ਪਊਗਾ ਫਿਰ। ਤਾਂ ਹੋਰੇ ਕੋ ਬਣਾਤਾ। ਇਹ ਤਾਂ ਆਏ ਲੱਗਦਾ ਜਿੱਦਾਂ ਤੁਸੀਂ ਤੂਈਆਂ ਤੋੜਤੀ ਹੁੰਦੀਆਂ ਹੁੰਦੀਆਂ, ਪਤਾ ਨਹੀਂ ਭੁੱਬਲ ਗਰਮ ਤੀ।
ਤਾਂ ਹੁਣ ਜੰਮੇ ਦੀ ਪਤਾ।
ਜੰਮੇ ਤੇ ਪਤਾ ਲੱਗੂਗਾ। ਪਾਣੀ ਵੀ ਤੇਰਾ ਹਿਸਾਬ ਦਾ ਲੱਗਣਾ ਬਾਈ ਨੂੰ।
ਬੰਦ ਕਰ ਕਰਕੇ ਚਲਾਈ ਨਹੀਂ।
ਆਏਂ ਕਰ ਤੂੰ ਛੱਡ ਸਾਰਾ ਦੇਣਾ, ਥੋੜ੍ਹਾ ਥੋੜ੍ਹਾ ਛੱਡ ਦੇ, ਬਾਕੀ ਸਿੱਧਾ ਗਾਹਾਂ ਕੱਢ ਦੇ।
ਹਾਂ ਹਾਂ, ਨੱਕੇ ਪਾਪਾ ਜੀ ਨੇ ਉਹਨਾਂ ਨੇ ਵੱਢੇ ਆ।
ਦੂਏ ਖੇਤ ਨੂੰ ਪੈ ਜਾਊਗਾ ਜਿੱਥੇ ਭਈਆ। ਹਾਂ, ਜਿੱਥੇ ਭਈਆ ਖੜਾ ਕੁਛ ਇਹਨੂੰ ਛੱਡ ਦੇ ਫਾਲਤੂ, ਇਹਨੂੰ ਘੱਟ ਪਾਣੀ ਪਿਓ। ਬਸ ਹਵਾ ਹੈਗੀ ਜਮਾਂ ਹੀ ਬੰਦ। ਮੌਸਮ ਚਾਰ ਪੰਜ ਦਿਨ ਦੇ ਹੁਣ ਦੱਖਣ ਨੇ ਨਾਸ ਮਾਰਿਆ ਵਾ, ਕਰੂ ਕੋਈ ਖਰਾਬ ਕੰਮ। ਉਹ ਜਿੰਨੇ ਕਹਿੰਦੇ ਬੰਦੇ ਉਹਨੇ ਧੰਦੇ। ਇੱਕ ਨੇ ਨੱਕਾ ਖੋਲਿਆ, ਇੱਕ ਕਹੀ ਕਾ ਨੱਕਾ ਵੱਢਦਾ, ਇੱਕ ਦੇਖਦਾ ਉੱਥੇ ਖੜਾ ਪਾਣੀ ਕਿ ਹੁਣ ਬਟਨ ਮੋਟਰ ਚਲਾਵਾਂਗੇ ਆਪਾਂ। ਇੱਥੇ ਬਾਈ ਭਈਆ ਜਿੰਨੇ ਵੀ ਭਈਏ ਕੰਮ ਕਰਦੇ ਸਾਰੇ ਬਹੁਤ ਵਧੀਆ ਆਰਾਮ ਕਰਦੇ ਆ ਉਰੇ। ਡੱਬੀ ਫੜ ਕੇ। ਬਾਕੀ ਉੱਧਰ ਆਪਾਂ ਸੁਹਾਗਾ ਮਾਰਤਾ ਤਾ ਅੱਜ, ਕਿਉਂਕਿ ਹੁਣ ਚਾਰ ਕਣੀਆਂ ਪੈ ਗਈਆਂ ਫਿਰ ਬਹਿ ਜੂਗਾ ਬਹੁਤ ਕੰਮ ਦਾ। ਰੂਟਾ ਬੀਟਰ ਕਾ ਵਾਦਾ ਇੱਕ ਵਾਰ ਵਿੱਚ ਵਾਲਾ ਜਿਹੜਾ ਰੇਹ ਰੂਹ ਭਰੂ ਜੂਗਾ ਚੰਗੀ ਤਰ੍ਹਾਂ, ਹੋ ਜੂਗਾ ਸੈੱਟ। ਚਲੋ ਬਾਕੀ ਦੱਸਦੇ ਜੀ ਮੌਸਮ ਦਾ ਕਿਵੇਂ ਆ। ਜਿਹੜੇ ਹਿਸਾਬ ਨਾਲ ਚੜ੍ਹਾਈ ਆ ਫੁੱਲ ਤਾਂ ਲੱਗਦਾ ਵੀ ਕੁਛ ਨਾ ਕੁਛ ਕਰਕੇ ਜਾਊਗਾ ਵੀ। ਠੀਕ ਆ, ਮਿਲਦੇ ਜੀ ਕਿਸੇ ਨੂੰ ਫਿਰ ਅਗਲੇ ਬਲੌਗ 'ਚ ਆਪਾਂ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਭਾਈ।